ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝਾਂ ਤੇ ਇੱਕ ਗਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਜੀ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ ਬੁਗਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 797 38482 ਵੀਰੇ।
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ ਸਾਰੇ?
ਆਪਣੇ ਕੋਲ ਚਾਰ ਨਗ ਵਿਕਾਊ ਆ ਵੀਰੇ ਇਸ ਟਾਈਮ।
ਠੀਕ ਹੈ ਜੀ।
ਇੱਕ ਤੋਕੜ ਗੱਭਣ, ਇੱਕ ਮੱਝ ਤਾਜੀ ਹੈਗੀ, 20 ਕੁ ਦਿਨਾਂ ਦੀ ਸੂਈ ਹੋਈ, ਬੱਚਾ ਮਰਿਆ ਵਾ, 10-11 ਕਿਲੋ ਦੁੱਧ ਤਿਆਰ ਆ ਕੰਪਲੀਟਡ।
ਹਾਂਜੀ। ਹਾਂਜੀ।
ਇੱਕ ਦੂਜਾ ਸੂਆ ਝੋਟੀ ਸੂਈ ਵੀ ਆ, ਇੱਕ ਗਊ ਆਪਣੇ ਕੋਲੇ।
ਠੀਕ ਹੈ ਜੀ। ਆ ਗਾਂ ਤੋਂ ਸਟਾਰਟਿੰਗ ਕਰ ਲਓ ਜੀ ਪਹਿਲੇ ਨੰਬਰ।
ਹਾਂ ਜੀ।
ਇਹਦੀ ਦੱਸੋ ਜੀ ਜਾਣਕਾਰੀ ਕਿਵੇਂ? ਕੀ ਗੱਲਬਾਤ?
ਇਹ ਗਊ ਦੂਜਾ ਸੂਆ ਗਈ, ਇਹ HF ਤੇ ਜਰਸੀ ਦਾ ਕਰਾਸ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂ ਜੀ, ਦੁੱਧ ਇਸ ਟਾਈਮ ਇਹਦੇ ਥੱਲੇ 15 ਕਿਲੋ ਐਨ ਕੰਡੇ ਵਾਲਾ ਤਿਆਰ ਆ। ਬੰਦਾ ਆਪਣੇ ਘਰੇ 5 ਟਾਈਮ 7 ਟਾਈਮ, ਮਤਲਬ ਕਿ ਚਾਹੇ ਹਫਤਾ ਚੋ ਕੇ ਲੈ ਜਾਏ, ਆਪਦੀ ਤਸੱਲੀ ਕਰਕੇ, ਜਦੋਂ ਬੰਦੇ ਦੀ ਤਸੱਲੀ ਹੋ ਗਈ ਆਪ ਨੂੰ ਫੇਰ ਪੈਸੇ ਦੇਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
15 ਕਿਲੋ ਆਪਣੇ ਬੰਦਾ ਕੋਈ ਵੀ ਚੋ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬੱਚਾ ਹੈਗਾ ਵੀਰੇ, ਐ ਨਹੀਂ ਹੋਣਾ ਵੀ ਬੰਦੇ ਦੇ ਹੱਥ ਦਾ ਕਰ ਜੂਗੀ, ਕਿਲੋ ਘੱਟ ਦੇ ਦੂ, ਅੱਧਾ ਕਿਲੋ ਘੱਟ ਦੇ ਦੂ।
ਤੇ ਬੱਚਾ ਭਰਾ? ਠੀਕ ਹੈ।
ਜੇ 15 ਕਿਲੋ 200 ਗ੍ਰਾਮ ਕੰਡੇ ਤੇ ਕਰਤਾ ਗਾਂ ਫੇਰ ਲੈ ਕੇ ਜਾਵੇ ਵੀਰੇ, ਨਾ ਗਾਂ ਲੈ ਕੇ ਜਾਵੇ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ?
ਇਹਦਾ ਵੀਰੇ ਮੁੱਲ ਕਰਾ ਲੈਣ, 67 ਕਰਾ ਲੈਣ, ਕੁਛ ਮਰਜ਼ੀ ਕਰਾ ਲੈਣ, 62,000 ਦੀ ਦੇ ਦਾਂਗੇ।
ਠੀਕ ਹੈ ਜੀ।
ਗਾਂ ਐਦਾਂ ਦੀ ਆ, ਚਾਹੇ ਕੋਈ ਜਵਾਕ ਖੁੱਲੀ ਛੱਡ ਕੇ ਚੋਈ ਚੱਲੇ, ਐ ਕੋਈ ਚੱਕਰ ਨਹੀਂ ਕਿ ਥੋੜਾ ਵੀਡੀਓ ਕਰਕੇ ਘਬਰਾਉਂਦੀ ਤਾਂ ਹੈਗੀ ਆ, ਡਰਦੀ ਹੈਗੀ ਊਂ, ਪਰ ਐਡਾ ਕੋਈ ਚੱਕਰ ਨਹੀਂ ਹੈਗਾ, ਚਾਹੇ ਖੁੱਲੀ ਛੱਡ ਕੇ ਚੋਈ ਚੱਲਿਓ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਥੋੜਾ।
ਹਾਂ, ਬਾਕੀ ਊਂ ਪਤਾ ਲੱਗ ਜਾਂਦਾ ਬਈ ਯਾਰ ਡੰਗਰ ਦਾ ਤਾਂ।
ਠੀਕ ਹੈ। ਲਓ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਤੇ ਵੱਛਾ ਬਾਈ ਦਿਖਾ ਦਿਓ।
ਬੱਚਾ ਸੀ ਵੀਰੇ, 10 ਦਿਨਾਂ ਹੋ ਗਏ ਵੀਰੇ ਸੂਈ ਨੂੰ 11।
ਠੀਕ ਹੈ। ਠੀਕ ਹੈ ਜੀ। ਲਓ ਭਰਾ।
ਜੇਰ ਦੀ ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀ ਆ, ਜੇਰ ਜੂਰ ਦੀ ਆਪਣੀ ਗਾਰੰਟੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਦੂਜੀ ਨੰਬਰ।
ਇਹ ਵੀਰੇ ਸੂਈ ਨੂੰ ਉਹਨੂੰ ਹੋ ਗਏ 14 ਦਿਨ, ਦੂਜਾ ਸੂਆ ਸੂਈ ਆ, ਥੋੜੀ ਡਰਦੀ ਤਾਂ ਜ਼ਰੂਰ ਹੈਗੀ।
ਹਾਂਜੀ। ਹਾਂਜੀ।
ਦੁੱਧ ਦੇ 11 ਤੋਂ 12 ਕਿਲੋ ਤਿਆਰ ਆ ਵੀਰੇ।
ਠੀਕ।
ਬੰਦਾ 10 ਕਿਲੋ ਮੰਨ ਕੇ ਲੈ ਕੇ ਜਾਵੇ, 10 ਕਿਲੋ ਆਪਾਂ ਕੰਡੇ ਤੇ ਲਵਾ ਦਾਂਗੇ, ਦੁੱਧ ਤਾਂ ਜ਼ਿਆਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਕ ਆਪਾਂ ਪਹਿਲਾਂ ਦੱਸਾਂਗੇ ਵੀਰੇ, ਇਹਦੇ ਮੂਹਰਲੇ ਥਣ ਚ ਥੋੜਾ ਜਿਹਾ ਫਫਾਰਾ ਪੈਂਦਾ, ਜਿਵੇਂ ਆਪਾਂ ਕਹਿੰਦੇ ਨੇ ਰੌਣਾ ਲਾ ਲਓ, ਚਾਹੇ ਉਹਨੂੰ ਛਿੱਟਾ ਲਾ ਲਓ, ਬੰਦਾ ਕੁਝ ਵੀ ਲਾ ਲੇ, ਠੀਕ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆਪਾਂ ਪਹਿਲਾਂ ਦੱਸ ਕੇ ਦੇਵਾਂਗੇ ਵੀ ਪੂਰਾ ਛਿੱਟਾ ਪੈਂਦਾ ਥਣ 'ਚ।
ਠੀਕ ਹੈ ਜੀ।
ਹਾਂ ਜੀ, ਹਾਂਜੀ ਬਾਈ ਜੀ।
ਕਿਉਂਕਿ ਫਿਰ ਦੂਰੋਂ ਚੱਲ ਕੇ ਆਉਂਦਾ ਨਾ, ਔਖਾ ਫਿਰ ਔਖਾ ਹੋ ਜਾਂਦਾ ਜੀ। ਤੇ ਬੱਚਾ ਭਰਾ ਇਹਦਾ ਕੀ ਹੈ ਜੀ?
ਮਗਰ ਵੀਰੇ ਕੱਟਾ ਇਹਦੇ।
ਕੱਟਾ।
ਹਾਂ ਜੀ,
ਠੀਕ ਹੈ। ਤੇ ਰੇਟ ਰੂਟ ਭਰਾ?
ਇਹਦਾ ਰੇਟ ਵੀਰੇ ਲੈਣ ਦੇਣ ਜਾਂ 97,000 ਆ।
ਠੀਕ ਹੈ ਜੀ।
ਹਾਂ, ਤੋਰ ਦਿੰਦੇ ਵੀਰੇ।
ਤੋਰੋ ਭਰਾ ਇਹਨੂੰ ਮਾੜਾ ਜਿਹਾ। ਠੀਕ ਹੈ। ਸੋ ਭਰਾ ਚੈੱਕ ਕਰ ਸਕਦੇ ਹੋ।
ਬਾਕੀ ਜਿਹੜੀ ਗੱਲ ਉਹ ਆਪਾਂ ਵੀਡੀਓ 'ਚ ਦੱਸ ਦਾਂਗੇ ਵੀਰੇ, ਆਪਾਂ ਕਿਸੇ ਦੀ ਟਾਈਮ ਦੀ ਬਰਬਾਦੀ ਨਹੀਂ ਕਰਦੇ, ਕਿਉਂਕਿ ਸਮਾਂ ਕਿਸੇ ਕੋਲੇ ਨਹੀਂ ਹੈਗਾ ਇੰਨਾ ਵੀ ਫਾਲਤੂ ਗੇੜ ਦਿੰਦਾ ਤੁਰਿਆ ਫਿਰੇ।
ਸਹੀ ਗੱਲ ਹੈ ਜੀ, ਸਹੀ ਗੱਲ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ।
ਉਹਨਾਂ ਨੇ ਆਪਣਾ ਕੰਮ ਧੰਦਾ ਕਰਨਾ ਹੁੰਦਾ ਬਾਈ।
ਹਾਂਜੀ ਹਾਂਜੀ। ਲਓ ਜੀ।
ਜਿਹੜੀ ਚੀਜ਼ ਹੋਊਗੀ ਆਪਾਂ ਪਹਿਲਾਂ ਦੱਸਾਂਗੇ। ਮੂਹਰਲੇ ਥਣ 'ਚ ਥੋੜਾ ਜਿਹਾ ਫਫਾਰਾ ਪੈਂਦਾ, ਬਾਕੀ ਥਣਾਂ ਦੀ ਓਕੇ ਆ। ਥਣ ਘੱਟ ਨਹੀਂ ਹੈਗਾ ਵੀਰੇ, ਕੋਈ ਬੰਦਾ ਐ ਨਾ ਕਹੇ ਥਣ ਘੱਟ ਹੋਊਗਾ, ਥਣ ਸਹੀ ਆ, ਪਸਮਾ ਦੀ ਸਹੀ ਹੈਗੀ, ਚਵਾਈ ਸਹੀ ਹੈਗੀ, ਬਸ ਕੱਲਾ ਉਹ ਜਿਹੜਾ ਦੱਸਤਾ ਤੁਹਾਨੂੰ ਮੈਂ ਫਫਾਰਾ ਹੀ ਪੈਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ।
ਹਾਂਜੀ ਬਾਈ, ਮੀਣੀ ਦੀ ਜਾਣਕਾਰੀ ਦਿਓ, 3 ਨੰਬਰ।
ਇਹਨੂੰ ਵੀਰੇ ਸੂਈ ਨੂੰ ਹੋ ਗਏ 18 ਤੋਂ 20 ਦਿਨ।
ਠੀਕ ਹੈ ਜੀ।
ਸੀਲ ਇੰਨੀ ਆ, ਐਂ ਥਾਪੀ ਮਾਰ ਕੇ ਬਹਿ ਜਾਓ, ਕੁਛ ਨਹੀਂ ਕਹਿੰਦੀ।
ਹਾਂਜੀ, ਠੀਕ ਹੈ ਜੀ।
ਥਾਪੀ ਮਾਰ ਕੇ ਬੰਦਾ ਥੱਲੇ ਬਹਿ ਜੇ ਬਾਲਟੀ ਧਰ ਕੇ।
ਹਾਂਜੀ,
ਇਹਦੇ ਥੱਲੇ ਵੀਰੇ 10 ਕਿਲੋ ਕੰਡੇ ਵਾਲਾ ਤਿਆਰ ਆ, ਬੰਦਾ 9 ਕਿਲੋ ਮੰਨ ਕੇ ਲਵੇ।
ਠੀਕ ਹੈ ਜੀ।
ਹਾਂ, ਬੱਚਾ ਵੀਰੇ ਮਰਿਆ ਵਾ, ਬੱਚੇ ਦਾ ਕੋਈ ਇਹਨੂੰ ਲਾਗਾ ਤੇ ਕਣੀਗਾ, ਥਾਪੀ ਮਾਰ ਕੇ ਬਹਿ ਜਾਓ, ਨਾਲ ਦੀ ਨਾਲ ਲਾ ਲੈਣਾ ਇਹਨੇ।
ਤੇ ਬੱਚਾ? ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਉਹ ਠੰਡੀ ਸੀਲ ਹੀ ਹੈ, ਦੇਖ ਹੀ ਰਿਹਾ ਜੀ।
ਹਾਂ, ਠੰਡੀ ਸੀਲ ਆ ਵੀਰੇ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਬਾਕੀ ਇਹਦਾ ਰੇਟ ਵੀਰੇ ਆਪਾਂ ਕਰ ਦਿਆਂਗੇ।
ਲਓ ਭਰਾ, ਮੀਣੀ। ਠੀਕ ਹੈ ਜੀ। ਦੋਨੇ ਸਿੰਗ ਹਿਲਦੇ ਜੀ ਇਹਦੇ ਹੈਂ।
ਹਾਂ ਜੀ, ਦੋਨੇ ਸਿੰਗ ਹਲਦੇ।
ਠੀਕ ਹੈ ਜੀ, ਠੀਕ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਤੇ ਲੇਵਾ। ਲਓ ਜੀ, ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ ਮੀਣੀ ਮੱਝ। ਠੀਕ ਹੈ ਜੀ,
ਅੱਜ ਥਣਾਂ ਨੂੰ ਹੱਥ ਲਾਏ ਦੀ ਨਾਲ ਦੀ ਨਾਲ ਉਤਰੇ ਵੀਰੇ।
ਠੀਕ ਹੈ ਜੀ, ਠੀਕ ਹੈ,
ਪਹਿਲਾਂ ਪਸਮਾ ਹੈ ਨਹੀਂ ਸੀਗਾ, ਜੋ ਥਣਾਂ ਨੂੰ ਹੱਥ ਲਾਏ ਨਾਲ ਦੀ ਨਾਲ ਉਤਰੀ।
ਠੀਕ ਹੈ ਜੀ, ਠੀਕ ਹੈ,
ਬਾਕੀ ਚੋਣ ਚੂਣ ਦੀ ਇੱਕ ਨੰਬਰ ਆ ਵੀਰੇ, ਥਣਾਂ ਦੀ ਆਪਣੀ ਬੰਦਾ ਦੂਰ ਨੇੜੇ ਦਾ ਲੈ ਕੇ ਜਾਊਗਾ, ਥਣਾਂ ਦੀ ਆਪਣੀ ਗਾਰੰਟੀ ਹੋਊਗੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਬੰਨ ਦਿਓ ਜੀ। ਹਾਂਜੀ ਬਈ, ਤੀਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 5 ਮਹੀਨੇ ਦੀ ਗੱਭਣ ਆ, 6ਵਾਂ ਮਹੀਨਾ ਲੱਗਿਆ ਵਾ।
ਹਾਂਜੀ,
6ਵਾਂ ਮਹੀਨੇ ਨੂੰ 23 ਤਰੀਕ ਨੂੰ ਖਤਮ ਹੋ ਕੇ 7ਵਾਂ ਲੱਗ ਜੂ, ਮਤਲਬ ਕਿ 3 ਦਿਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
6-5 ਕਿਲੋ ਦੁੱਧ ਹੈ, 6 ਕਿਲੋ ਦੋਨੇ ਟਾਈਮ ਬੱਚੇ ਨੇ ਮੇਰੇ ਦੁੱਧ 6 ਕਿਲੋ, ਅਗਲਾ 5 ਕਿਲੋ ਮੰਨ ਕੇ ਲਵੇ ਵੀਰੇ।
ਹਾਂਜੀ, ਤੇ ਛੋਟੀ ਚੈੱਕ ਕਰਵਾਈ ਵੀ ਵੀਰੇ ਇਹ?
ਚੈੱਕ ਵੀਰੇ ਆਪਣੀ ਕਰਵਾਈ ਵੀ ਅਗਲਾ ਕਰਵਾ ਕੇ ਲੈ ਕੇ ਜਾ।
ਠੀਕ ਹੈ ਜੀ, ਠੀਕ ਹੈ ਜੀ।
ਮਗਰ ਇਹਦੇ ਕੱਟਾ ਵੀਰੇ। ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਰੇਟ ਭਰਾ?
ਇਹਦਾ ਵੀਰੇ ਲੈਣ ਦੇਣ ਜੀ 63,000 ਆ।
ਠੀਕ ਹੈ ਜੀ,
ਹਾਂ, 63,000 ਚ ਮਾਣ ਤਾਣ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ।
ਠੀਕ ਹੈ ਜੀ,
ਕੋਈ ਬਾਹਲਾ ਲੰਮਾ ਚੌੜਾ ਬੈੱਡ ਨਹੀਂ ਹੈਗਾ ਵੀ ਆਪਾਂ ਇਹ ਚੋਂ ਬਾਹਲਾ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂ ਜੀ।
ਲਓ ਭਰਾ, ਗੱਬਣ ਤੋਕੜ ਕਹਿ ਸਕਦੇ ਇਹਨੂੰ। ਠੀਕ ਹੈ ਜੀ, ਹੈ ਹੀ ਆ, ਕਹਿਣ ਵਾਲੀ ਤਗੜੀ ਗੱਲ ਆ। ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਗੱਬਣ ਤੋਕੜ। ਠੀਕ ਹੈ ਜੀ। ਬਾਈ ਕੋਲ ਚਾਰ ਨਗ ਆ, ਮਗਰ ਕੱਟਾ ਜਿਹਦੇ, ਤੋਕੜ ਗੱਬਣ ਤੇ ਆ ਸੂਈ ਵੀ ਆ, ਤੇ ਬਾਕੀ ਸਾਰਾ ਜਾਣਕਾਰੀ ਦੱਸਤੀ ਜੀ। ਠੀਕ ਹੈ ਜੀ। ਲਓ ਜੀ, ਇੱਕ ਗਾਂ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.